ਜੀ ਵੀਰੇ।
ਇੱਕ ਤਾਂ ਪ੍ਰਿੰਸ ਹੈ, ਇੱਕ ਗੋਪੀ ਮੈਨੂੰ ਲੱਗਦਾ ਹਨਾ।
ਤਿੰਨ ਮੁੰਡੇ।
ਤਿੰਨ ਹੀ ਮੁੰਡੇ ਆਏ ਸੀ ਗਰਾਊਂਡ ਤੇ, ਤਿੰਨੇ ਆ ਜਾਓ।
ਨਿੱਜੀ ਬੱਚਿਆਂ ਨੂੰ ਬੇਨਤੀ ਆ, ਬਾਹਰ ਹੋ ਜਾਓ ਗਰਾਊਂਡ ਤੇ ਅਸੀਂ
ਆ ਬੱਚੇ ਆ ਵੀਰੇ ਜਿਨ੍ਹਾਂ ਨੇ ਹਰਮਨ ਨੂੰ ਪੈਸੇ ਦਿੱਤੇ ਸੀਗੇ।
ਦਿੱਤਾ ਜੀ ਧੂਰੀ ਵਾਲੇ ਹਰਮਨ ਦੇ ਲਈ।
ਦੇਖ ਲਓ।
ਦੇਖੋ, ਆਪਾਂ ਨੂੰ ਦਸ ਵੀ ਜੋ ਵੀ ਮਿਲਣ, ਆਪਾਂ ਕਿਹੜੀ ਸੋਚਦੇ ਕੋਈ ਚੀਜ਼ ਖਾ ਪੀ ਲਈਏ ਯਾਰ, ਪਰ ਇਹ ਕਹਿੰਦੇ ਸੀ ਧੂਰੀ ਵਾਲੇ ਹਰਮਨ ਨੂੰ ਪਿਆਰ ਕਰਦੇ ਆ। ਇੱਕ ਸੌ ਇਹਨੂੰ ਦਿੱਤਾ ਹੈ ਤੇ ਧੂਰੀ ਵਾਲਾ ਹਰਮਨ ਕਹਿੰਦਾ ਵੀ ਆਪਾਂ ਇਹਨਾਂ ਦੇ ਲਈ ਐਚਡੀ ਦਾ ਬੈਟ ਦਿੱਤਾ ਜਾ ਰਿਹਾ।
ਐਚ ਡੀ ਦਾ ਬੈਟ ਦੇਣਾ।
ਤਾੜੀ ਮਾਰ ਦਿਓ ਧੂਰੀ ਵਾਲੇ।
ਦਿਲ ਚਾਹੀਦਾ ਵੀਰੇ ਯਾਰ। ਦੇਖੋ, ਛੋਟੇ ਛੋਟੇ ਬੱਚਿਆਂ ਦਾ ਵੀ ਕਿੱਡਾ ਦਿਲ ਆ ਤੇ ਹਰਮਨ ਦਾ ਵੀ ਕਿੱਡਾ ਵੱਡਾ।
ਆ ਜਾਓ ਬਾਈ ਇੱਧਰ। ਗੁਰਪ੍ਰੀਤ ਸਿੰਘ ਜੀ, ਕਿਰਨੀ ਬਾਈ।
ਹਲਕਾ ਜਿਹਾ ਬੈਟ ਲੈ ਕੇ ਆਉਣਾ ਜੀ ਹਰਮਨ, ਹਲਕਾ ਜਿਹਾ ਬੈਟ ਲੈ ਕੇ ਆਉਣਾ ਜੀ।
ਹਾਂ, ਲਾਈਟ ਵੇਟ ਵਾਲਾ ਲੈ ਕੇ ਆਇਆ ਅੰਡਰ ਵਾਲੇ ਵਾਸਤੇ। ਵੱਡਾ ਮਾਰ ਧੂਰੀ ਵਾਲੇ ਹਰਮਨ ਦੇ ਵੱਲੋਂ।
ਦੇਖ ਲਓ ਯਾਰ, ਜਿਗਰੇ ਦੀ ਗੱਲ ਆ। ਬਹੁਤ ਬਹੁਤ ਮੁਬਾਰਕ।